ਰੈਸਲਰ ਹਰਜੀਤ ਸਿੰਘ ਬਿੱਲਨ, ਜਿਨ੍ਹਾਂ ਦੀਆਂ ਤਿੰਨ ਧੀਆਂ ਵੇਟ ਲਿਫਟਿੰਗ ਦੇ ਵਿੱਚ National ਤੇ International ਪੱਧਰ ਤੇ ਮੁਕਾਮ ਹਾਸਲ ਕਰ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਪੁੱਜੀਆਂ, ਜਿਨ੍ਹਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਪਰਿਵਾਰ ਦੇ ਵੱਲੋਂ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਹਰਜੀਤ ਸਿੰਘ ਬਿੱਲਨ ਵੱਲੋਂ ਆਪਣੀਆਂ ਤਿੰਨ ਧੀਆਂ ਦਾ ਵੈਨਕੂਵਰ ਏਅਰਪੋਰਟ ਤੇ ਸਵਾਗਤ ਕੀਤਾ ਗਿਆ ਤੇ ਜਸ਼ਨ ਮਨਾਏ ਗਏ, ਕਿਉਂਕਿ ਉਹਨਾਂ ਦੀਆਂ ਵੇਟ ਲਿਫਟਰ ਧੀਆਂ ਵੱਲੋਂ ਕੌਮਾਂਤਰੀ ਪੱਧਰ ਤੇ ਕੈਨੇਡਾ ਤੇ ਕਮਿਊਨਿਟੀ ਦਾ ਨਾਮ ਰੌਸ਼ਨ ਕੀਤਾ ਗਿਆ, ਜਿਨ੍ਹਾਂ ਦੀ ਸਭ ਤੋਂ ਛੋਟੀ ਧੀ ਐਂਜਲ ਬਿੱਲਨ ਵੱਲੋਂ ਲੀਮਾ ਪੇਰੂ ਵਿੱਚ ਆਯੋਜਿਤ ਯੂਥ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਦੋ ਚਾਂਦੀ ਦੇ ਮੈਡਲ ਜਿੱਤੇ, ਜਿੱਥੇ ਉਹਨਾਂ 94 ਕਿਲੋਗ੍ਰਾਮ ਸਨੈਚ ਤੇ 125 ਕਿਲੋਗ੍ਰਾਮ ਕਲੀਨ ਐਂਡ ਜਰਕ ਚੁੱਕਿਆ ਅਤੇ ਜ਼ਿਨਤ ਬਿੱਲਨ ਵੱਲੋਂ ਹੈਲੀਫੈਕਸ ਵਿਖੇ ਆਯੋਜਿਤ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲਿਆ ਗਿਆ, ਜਿੱਥੇ ਉਸਨੇ 88 ਕਿਲੋਗ੍ਰਾਮ ਸਨੈਚ ਤੇ 111 ਕਿਲੋਗ੍ਰਾਮ ਕਲੀਨ ਐਂਡ ਜਰਕ ਚੁੱਕਿਆ ਅਤੇ 76 ਕਿਲੋਗ੍ਰਾਮ ਭਾਰ ਵਰਗ ਵਿੱਚ ਕਾਮਨਵੈਲਥ ਗੇਮਜ਼ ਲਈ ਕੁਆਲੀਫਾਈ ਕੀਤਾ। ਜਿਨ੍ਹਾਂ ਦੀ ਸਭ ਤੋਂ ਵੱਡੀ ਧੀ ਹਲੀਨਾ ਬਿਲਨ, ਜੋ ਕਿ ਕਾਮਨਵੈਲਥ ਮੈਡਲਿਸਟ ਅਤੇ ਵਰਲਡ ਪਾਰਟਿਸਪੈਂਟ ਹੈ, ਉਸ ਵੱਲੋਂ ਆਪਣੀਆਂ ਦੋਵੇਂ ਭੈਣਾਂ ਨੂੰ ਕੋਚਿੰਗ ਦਿੱਤੀ ਜਾ ਰਹੀ ਹੈ National ਤੇ International ਸਟੇਜ ਤੇ। ਕੈਨੇਡਾ ਦੀ ਮਮਤਾ ਫਾਊਂਡੇਸ਼ਨ ਵੱਲੋਂ ਐਂਜਲ ਤੇ ਉਸ ਦੀ ਕੋਚ ਦੇ ਪੇਰੂ ਟ੍ਰਿਪ ਨੂੰ ਸਪਾਂਸਰ ਕੀਤਾ ਗਿਆ ਅਤੇ ਬਸੰਤ ਸਵੀਟਸ ਰੁਸਤਮ ਰੈਸਲਿੰਗ ਕਲੱਬ ਦਾ ਮੇਨ ਸਪਾਂਸਰ ਹੈ। ਬਾਈਟ ਵੀਅਰ 2। ਸੱਚਮੁੱਚ ਹੀ ਇਸ ਤਿੰਨੇ ਧੀਆਂ ਨੇ ਆਪਣੀ ਕਮਿਊਨਿਟੀ ਤੇ ਮੁਲਕ ਦਾ ਮਾਣ ਖੇਡਾਂ ਦੇ ਖੇਤਰ ਵਿੱਚ ਇਹ ਵਧਾ ਰਹੀਆਂ ਨੇ।
ਨਵੰਬਰ ਦੇ ਪ੍ਰਿਪੇਅਰ ਕਰਦੇ ਸੀਗੇ ਸੀਨੀਅਰ National ਤੇ ਯੂਥ ਵਰਲਡ ਚੈਂਪੀਅਨਸ਼ਿਪਸ ਲਈ। ਇਹ ਐਂਜਲ ਨੇ ਯੂਥ ਵਰਲਡ ਚੈਂਪੀਅਨਸ਼ਿਪ 'ਚ ਭਾਗ ਲੈਣਾ ਸੀਗਾ ਤੇ ਜੀਨਤ ਨੇ ਸੀਨੀਅਰ National ਖੇਡਣੇ ਸੀਗੇ। ਉੱਥੇ ਸਾਡੀ ਗੋਲ ਸੀਗੀ ਕਿ ਅਸੀਂ ਜੀਨਤ ਕਾਮਨਵੈਲਥ ਚੈਂਪੀਅਨਸ਼ਿਪਸ ਦੇ ਲਈ ਕੁਆਲੀਫਾਈ ਕਰੇ ਸੀਨੀਅਰ, ਤੇ ਐਂਜਲ ਦੀ ਗੋਲ ਸੀਗੀ ਕਿ ਇਹ ਮੈਡਲ ਲੈ ਕੇ ਆਵੇ ਯੂਥ ਵਰਲਡ ਚੈਂਪੀਅਨਸ਼ਿਪਸ ਤੋਂ। ਸੋ ਪਿਛਲੀ ਹਫਤੇ ਅਸੀਂ ਗਏ ਸੀਗੇ ਹੈਲੀਫੈਕਸ, ਨੋਵਾ ਸਕੋਸ਼ਾ। ਉੱਥੇ ਜੀਨਤ ਨੇ 88 ਸਨੈਚ ਤੇ 111 ਕਲੀਨ ਜਰਕ ਲਾ ਕੇ ਉਹਨੇ ਆਪਣੀ ਕੁਆਲੀਫਿਕੇਸ਼ਨ ਪੂਰੀ ਕਰ ਲਈ ਸੀਗੀ, ਤੇ ਹੁਣ ਜੀਨਤ ਸੀਨੀਅਰ ਕਾਮਨਵੈਲਥ ਚੈਂਪੀਅਨਸ਼ਿਪਸ ਦੇ ਲਈ ਕੁਆਲੀਫਾਈਡ ਆ। ਤੇ ਫਿਰ ਇਸ ਹਫਤੇ ਅਸੀਂ ਗਏ ਸੀਗੇ ਐਂਜਲ ਦੇ ਨਾਲ ਲੀਮਾ, ਪਰੂ। ਉੱਥੇ ਐਂਜਲ ਨੇ ਯੂਥ ਵਰਲਡ ਚੈਂਪੀਅਨਸ਼ਿਪ 'ਚ ਭਾਗ ਲਿਆ ਸੀਗਾ। ਐਂਜਲ ਨੇ ਦੋ ਸਿਲਵਰ ਮੈਡਲ ਜਿੱਤੇ। ਇਹਨੇ 94 ਸਨੈਚ ਤੇ 125 ਕਿਲੋ ਕਲੀਨ ਜਰਕ ਲਾਇਆ ਤੇ ਦੋ ਸਿਲਵਰ ਮੈਡਲ ਜਿੱਤ ਕੇ ਆਏ।
ਮੈਂ 76 kg weight ਵਿੱਚ ਭਾਗ ਲਿਆ ਅਤੇ ਕੰਪੀਟੀਸ਼ਨ ਕੁਆਇਟ ਟਫ ਸੀਗਾ, ਪਰ ਵਧੀਆ ਲੜ ਹੋਇਆ। ਐਤਕੀ ਮੈਨੂੰ ਟੋਟਲ ਵਿੱਚ ਇੰਪਰੂਵਮੈਂਟ ਚਾਹੀਦੀ ਸੀਗੀ, ਕਿਉਂਕਿ ਐਤਕੀ ਸੀਨੀਅਰ ਕਾਮਨਵੈਲਥ ਦੀ ਜਾਣ ਦੀ ਟਰਾਈ ਕਰਨੀ ਸੀਗੀ ਵੀ ਸਿਲੈਕਟ ਹੋ ਜਾਈਏ, ਤੇ ਹਲੀਨਾ ਨੇ ਵਧੀਆ ਪ੍ਰੈਪਰੇਸ਼ਨ ਕਰਾਈ, ਵਧੀਆ ਮਿਹਨਤ ਲਾ ਕੇ ਤੇ ਗੋਲ ਪੂਰਾ ਹੋ ਗਿਆ।
ਹਾਂਜੀ, ਬਹੁਤ ਮਿਹਨਤ ਲਾਈ। ਪਹਿਲਾਂ ਹੀ 3 ਮਹੀਨੇ ਅਸੀਂ ਪਹਿਲਾਂ ਸ਼ੁਰੂ ਪ੍ਰਿਪੇਅਰ ਕੀਤਾ ਸੀਗਾ। ਹਲੀਨਾ ਨੇ ਸਾਨੂੰ ਟ੍ਰੇਨਿੰਗ ਦਿੱਤੀ ਹੈ, ਸੋ ਉਹ ਬਹੁਤ ਵਧੀਆ ਸੀਗਾ। ਤਾਂ ਤੇ ਮੇਰਾ ਗੋਲ ਸੀਗਾ ਕਿ ਮੈਡਲ ਆਵੇ। ਹਾਰਡ ਸੀਗਾ, ਪਰ ਮੈਂ ਪੂਰੀ ਮਿਹਨਤ ਲਾਈ ਤੇ ਉਹਦਾ ਮੈਨੂੰ ਫਲ ਮਿਲ ਗਿਆ ਤੇ ਦੋ ਸਿਲਵਰ ਮੈਡਲ ਮੈਂ ਜਿੱਤੇ। 14 ਹੋਰ ਕੁੜੀਆਂ ਸੀਗੀਆਂ ਕੈਟਾਗਰੀ ਦੇ ਵਿੱਚ। ਤਿੰਨ ਅਟੈਂਪਟ ਹੁੰਦੇ ਆ, ਸਨੈਚ ਤਿੰਨ ਤੇ ਤਿੰਨ ਕਲੀਨ ਐਂਡ ਜਰਕਸ। ਸੋ ਮੇਰਾ ਪਹਿਲਾ ਅਟੈਂਪਟ ਸੀਗਾ 90, ਫਿਰ 94 ਇੱਕ ਵਾਰੀ ਸਿੱਧੀ, ਫਿਰ ਇੱਕ ਵਾਰੀ ਲਾਈ ਤੇ ਫਿਰ ਕਲੀਨ ਐਂਡ ਜਰਕ ਦੇ ਵਿੱਚ ਮੈਂ ਇੱਕ 17, ਫਿਰ 120, ਫਿਰ ਇੱਕ ਕੁਇੰਟਲ 25 ਕਿਲੋ।
ਸੱਚਮੁੱਚ ਹੀ ਇਹ ਤਿੰਨੇ ਧੀਆਂ ਆਪਣੀ ਕਮਿਊਨਿਟੀ ਤੇ ਮੁਲਕ ਦਾ ਮਾਣ ਖੇਡਾਂ ਦੇ ਖੇਤਰ ਵਿੱਚ ਵਧਾ ਰਹੀਆਂ ਨੇ, ਜਿਨ੍ਹਾਂ ਨੇ ਭਵਿੱਖ ਵਿੱਚ ਹੋਰ ਵੀ ਇੰਟਰਨੈਸ਼ਨਲ ਮੁਕਾਬਲਿਆਂ ਦੇ ਵਿੱਚ ਮੈਡਲ ਜਿੱਤ ਕੇ ਨਾਮ ਰੌਸ਼ਨ ਕਰਨਾ ਹੈ, ਜੋ ਕਿ ਬਾਕੀ ਬੱਚਿਆਂ ਨੂੰ ਵੀ ਸਪੋਰਟਸ ਨਾਲ ਜੁੜਨ ਦੇ ਲਈ ਪ੍ਰੇਰਣਾ ਦੇਣਗੀਆਂ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।